ਆਪਣੇ ਬਜ਼ੁਰਗ ਸਿਆਣੇ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਦੱਸਦੇ ਸੀ। ਜੇ ਆਪਾਂ ਉਹਨਾਂ 'ਤੇ ਅਮਲ ਕਰ ਲਈਏ ਤਾਂ ਜ਼ਿੰਦਗੀ ਬੜੀ ਸੌਖੀ ਹੋ ਜਾਵੇਗੀ। ਪਰ ਆਪਾਂ ਕਹਿੰਦੇ ਹਾਂ ਅਸੀਂ ਅੱਜ ਰਫ਼ਤਾਰ ਭਰੀ ਜ਼ਿੰਦਗੀ ਵਿੱਚ ਇਹ ਸਭ ਛੱਡ ਅੱਗੇ ਲੰਘ ਗਏ ਹਾਂ। ਪਰ ਜੇਕਰ ਆਪਾਂ ਉਹਨਾਂ ਦੀ ਗੱਲਾਂ ਵੱਲ ਰਤੀ ਭਰ ਗੌਰ ਕਰਾਂਗੇ ਤਾਂ ਜ਼ਿੰਦਗੀ ਵਿੱਚ ਕੁਝ ਹਾਸਲ ਹੀ ਕਰਾਂਗੇ, ਕੁਝ ਗਵਾਵਾਂਗੇ ਨਹੀਂ। ਸਿਆਣੇ ਕਹਿੰਦੇ ਸੀ ਜਦੋਂ ਦੁੱਖ, ਮੁਸ਼ਕਿਲਾਂ, ਗਰੀਬੀ ਆ ਜੇ ਨਾ ਤੇ ਇਹ ਚੀਜ਼ ਨੂੰ ਅੱਗ 'ਚ ਸਾੜ ਕੇ ਤੇ ਸਵਾਹ ਕਰ ਦੋ, ਘਰ ਦੀ ਗਰੀਬੀ ਦੂਰ ਹੋ ਜਾਏਗੀ। ਉਹਦੇ ਪਿੱਛੇ ਦੋ ਕਾਰਨ ਸਨ। ਇਸ ਚੀਜ਼ ਨੂੰ ਅੱਜ ਵਿਗਿਆਨ ਵੀ ਮੰਨਦੀ ਹੈ ਤੇ ਉਹ ਕਹਿੰਦੇ ਸੀ ਵੀ ਧਰਮ ਦੀ ਗੱਲ ਹੈ ਤੇ ਇਹਦੇ ਨਾਲ ਘਰ ਧਨ ਸੰਪਦਾ ਵੱਧ ਜੇਗੀ। ਸਿਆਣੇ ਕੀ ਕਰਿਆ ਕਰਦੇ ਸੀ ਵੀ ਪਹਿਲਾਂ ਆਪਣੇ ਘਰਾਂ ਦੇ ਵਿੱਚ ਰੋਜ਼ ਰਾਤ ਨੂੰ ਉਹ ਰਸੋਈ ਦੇ ਵਿੱਚ ਦੀਵਾ, ਜਦੋਂ ਸਾਰੇ ਖਾਣਾ ਖੁਣਾ ਖਾ ਲੈਂਦੇ ਹੁੰਦੇ ਸੀ, ਭਾਂਡੇ ਧੋ ਕੇ ਸਾਫ਼ ਕਰਤੇ, ਰਸੋਈ ਸਾਫ਼ ਕਰਤੀ ਨਾ, ਪਹਿਲਾਂ ਇੰਨੇ ਵੱਡੇ ਘਰ ਨਹੀਂ ਸਨ ਹੁੰਦੇ ਤੇ ਉਦੋਂ ਰਸੋਈ ਦੇ ਵਿੱਚ ਨਾ ਉਹਨਾਂ ਕੀ ਕਰਨਾ, ਘਿਓ ਲੈ ਕੇ ਤੇ ਵਿੱਚ ਕਪੂਰ ਪਾ ਕੇ ਤੇ ਦੀਵਾ ਲਾ ਕੇ ਤੇ ਜਗਾ ਦਿਆ ਕਰਨਾ। ਕਹਿੰਦੇ ਉਹਦੇ ਨਾਲ ਕੀ ਹੁੰਦਾ ਸੀ ਵੀ ਜਿੰਨਾ ਵੀ ਰਸੋਈ ਦੇ ਵਿੱਚ ਕਹਿੰਦੇ ਸਨ ਵੀ ਛੋਟੇ ਛੋਟੇ ਜੀਅ ਜਾਂ ਜਿਸ ਦੇ ਨਾਲ ਬਿਮਾਰੀਆਂ ਫੈਲਦੇ ਸਨ, ਉਹ ਸਾਰਾ ਕਹਿੰਦੇ ਉਹ ਦੂਰ ਹੋ ਜਾਂਦੇ ਸਨ। ਉਸ ਤੋਂ ਬਾਅਦ ਉਹ ਜਿਹੜਾ ਦੀਵਾ ਹੁੰਦਾ ਸੀ ਨਾ, ਉਹ ਆਟੇ ਦੇ ਘਿਓ ਦਾ ਲੈਂਦੇ ਸੀ। ਉਹਦੇ ਵਿੱਚ ਜਿੰਨਾ ਵੀ ਮਟੀਰੀਅਲ ਬਚਦਾ ਹੁੰਦਾ ਸੀ, ਸਮੱਗਰੀ ਬਚਦੀ ਹੁੰਦੀ ਸੀ, ਕਹਿੰਦੇ ਕਿਸੇ ਦਾ ਵੀ ਗਲਾ ਖਰਾਬ ਹੋਇਆ ਕਰਨਾ ਜਾਂ ਕਿਸੇ ਨੂੰ ਤਾਪ ਚੜਿਆ ਕਰਨਾ ਜਾਂ ਕਿਸੇ ਦਾ ਸਿਰ ਦਰਦ ਹੋਇਆ ਕਰਨਾ ਤੇ ਉਹ ਜਿਹੜੀ ਸਮੱਗਰੀ ਦੇ ਨਾਲ ਉਹਦੇ ਗਲ ਦੀ ਮਾਲਿਸ਼ ਕਰਿਆ ਕਰਦੇ। ਕਹਿੰਦੇ ਪਹਿਲਾਂ ਕਦੀ ਵੀ ਕਿਸੇ ਨੂੰ ਆਪਾਂ ਕਹਿ ਦਿੰਦੇ ਹਾਂ ਫਲਾਣੇ ਦਾ ਗਲਾ ਖਰਾਬ ਆ, ਉਹਦੇ ਨਾਲ ਉਹਦਾ ਜਿਹੜਾ ਉਹਨੂੰ ਬੁਖਾਰ ਹੋ ਗਿਆ ਤੇ ਹੁਣ ਉਹਦੀਆਂ ਕੀ ਨੇ ਪਲੇਟਾਂ ਘੱਟ ਗਈਆਂ ਨੇ। ਪਹਿਲਾਂ ਉਹਦੇ ਨਾਲ ਮਾਲਿਸ਼ ਕਰਿਆ ਕਰਦੇ ਸੀ ਤੇ ਕਦੀ ਵੀ ਇਹ ਚੀਜ਼ ਨਹੀਂ ਸੀ ਹੋਇਆ ਕਰਦੀ। ਪਹਿਲਾਂ ਕਿਸੇ ਦਾ ਅੱਧਾ ਸਿਰ ਦਰਦ ਹੋਇਆ ਕਰਨਾ, ਸਿਰ ਦਰਦ ਦੁਖਣਾ ਕਰਨਾ ਤੇ ਉਹਦੇ ਮੱਥੇ ਦੇ ਉੱਤੇ ਉਹਦਾ ਲੇਪ ਕਰ ਦਿਆ ਕਰਨਾ ਤੇ ਉਹ ਜਿਹੜਾ ਪੇੜਾ ਬਣਾ ਕੇ ਤੇ ਉਹ ਕਿਸੇ ਡੰਗਰ ਨੂੰ ਚਾਰ ਦਿਆ ਕਰਨਾ। ਇਹਦੇ ਨਾਲ ਡੰਗਰਾਂ ਦੇ ਵੀ ਜਿਹੜੇ ਰੋਗ ਸਨ ਉਹ ਦੂਰ ਹੁੰਦੇ ਸਨ ਤੇ ਇਹਦੇ ਨਾਲ ਘਰ ਦੀਆਂ ਬਿਮਾਰੀਆਂ ਜਿਹੜੀਆਂ ਸਨ ਉਹ ਵੀ ਦੂਰ ਹੁੰਦੀਆਂ ਸਨ। ਤੇ ਇਹਦੇ ਪਿੱਛੇ ਇਹ ਮੰਨਿਆ ਜਾਂਦਾ ਸੀ ਵੀ ਜੋ ਵੀ ਘਰ ਦੀ ਧਨ ਸੰਪਦਾ ਉਹ ਇਹਦੇ ਨਾਲ ਵਧੇਗੀ। ਪਹਿਲਾਂ ਬਜ਼ੁਰਗ ਕਿਹਾ ਕਰਦੇ ਸੀ ਵੀ ਜਿਵੇਂ ਜਿਵੇਂ ਇਹ ਘਿਓ ਮੱਚੇਗਾ, ਕਪੂਰ ਜਿਹੜੀ ਇਹ ਵਿੱਚ ਸੜ ਜੇਗੀ ਤੇ ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕਤਾ ਹੈ ਉਹ ਸੜ ਜੇਗੀ ਤੇ ਇਸ ਦੇ ਨਾਲ ਤੁਹਾਡੇ ਘਰ ਬਰਕਤ ਦਾ ਵਾਸਾ ਹੋਵੇਗਾ। ਹੁਣ ਜਾਣਦੇ ਹਾਂ ਵੀ ਵਿਗਿਆਨ ਕੀ ਕਹਿੰਦਾ ਹੈ ਵੀ ਜੇਕਰ ਆਪਾਂ ਰੋਜ਼ ਆਪਣੇ ਘਰ ਐਵੇਂ ਕਰਦੇ ਹਾਂ। ਵਿਗਿਆਨ ਨੇ ਇਸ ਚੀਜ਼ ਨੂੰ ਮੰਨਿਆ ਹੈ ਵੀ ਕਈ ਲੋਕਾਂ ਨੂੰ ਨਾ ਨੀਂਦ ਨਹੀਂ ਆਉਂਦੀ, ਰਾਤ ਨੂੰ ਸੌਣ ਦੀ ਬੜੀ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈ, ਤਾਂ ਐਵੇਂ ਦੇ ਲੋਕਾਂ ਨੂੰ ਆਟੇ ਦਾ ਦੀਵਾ ਜਗਾ ਵਿੱਚ ਘਿਓ ਪਾ ਕੇ ਕਪੂਰ ਪਾ ਲੈਣਾ ਚਾਹੀਦਾ, ਜਗਾ ਕੇ ਤੇ ਕਮਰੇ ਦੇ ਇੱਕ ਪਾਸੇ ਰੱਖ ਦਵੋ। ਇਹਦੇ ਨਾਲ ਤੁਹਾਡੇ ਦਿਮਾਗ ਨੂੰ ਵੀ ਸ਼ਾਂਤੀ ਮਿਲੇਗੀ। ਤੁਹਾਡਾ ਜਿਹੜਾ ਬਲੱਡ ਸਰਕੂਲੇਸ਼ਨ ਹੈ, ਜਿਨ੍ਹਾਂ ਦਾ ਬੀ ਪੀ ਘੱਟਦਾ ਵੱਧਦਾ, ਇਹ ਬਲੱਡ ਸਰਕੂਲੇਸ਼ਨ ਨੂੰ ਬੜਾ ਜ਼ਿਆਦਾ ਸਹੀ ਕਰ ਦੇਗੀ, ਜਿਹਦੀ ਵਜ੍ਹਾ ਦੇ ਨਾਲ ਤੁਹਾਨੂੰ ਆਰਾਮ ਦੇ ਨਾਲ ਨੀਂਦ ਆ ਜਾਵੇਗੀ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮੱਛਰ ਭਜਾਉਣ ਜਾਂ ਕੀਟ ਪਤੰਗਿਆਂ ਨੂੰ ਭਜਾਉਣ ਦੇ ਸਾਧਨ ਬੜੇ ਘੱਟ ਸਨ।
ਉਸ ਸਮੇਂ ਕੀ ਕਰਦੇ ਸੀ ਵੀ ਉਹ ਜਦੋਂ ਘਿਓ ਦਾ ਦੀਵਾ ਲਾਉਂਦੇ ਸੀ, ਵਿੱਚ ਕਪੂਰ ਪਾਉਂਦੇ ਸੀ ਨਾ, ਤੇ ਇਹਦੀ ਜਿਹੜੀ ਸੁਗੰਧ ਸੀ ਉਹਦੇ ਨਾਲ ਜਿਹੜੇ ਮੱਛਰ ਸਨ ਉਹ ਆਪੇ ਹੀ ਭੱਜ ਜਾਂਦੇ ਸਨ। ਜਿਹੜਾ ਘਿਓ ਤੇ ਇਹ ਕਪੂਰ ਆ ਨਾ, ਇਹ ਡਿਫਿਊਜ਼ਰ ਦਾ ਵੀ ਕੰਮ ਕਰਦਾ। ਇਹਦੀ ਜਿਹੜੀ ਸੁਗੰਧ ਆ ਉਹਦੇ ਨਾਲ ਮੱਛਰ ਅੰਦਰ ਨਹੀਂ ਆਉਂਦੇ। ਇਸ ਤੋਂ ਇਲਾਵਾ ਕਪੂਰ ਅਤੇ ਘਿਓ ਦਾ ਜਿਹੜਾ ਮਿਸ਼ਰਣ ਉਹ ਰਾਤ ਨੂੰ ਜਿਹੜਾ ਆਪਾਂ ਲਾਇਆ, ਉਸ ਤੋਂ ਬਾਅਦ ਜਿਹੜਾ ਵਿੱਚ ਘਿਓ ਬਚ ਜਾਂਦਾ, ਜੇ ਉਸ ਦੀ ਆਪਾਂ ਸਰੀਰ 'ਤੇ ਮਾਲਿਸ਼ ਵੀ ਕਰਦੇ ਹਾਂ ਨਾ, ਤੇ ਇਹਦੇ ਇੰਨੇ ਫਾਇਦੇ ਨੇ ਕਿ ਆਪਾਂ ਜੇ ਹੁਣ ਗੱਲ ਕਰਨ ਲੱਗੇ ਤੇ ਸਵੇਰ ਹੋ ਜਾਏਗੀ, ਇੰਨੇ ਜ਼ਿਆਦਾ ਇਹਦੇ ਫਾਇਦੇ ਨੇ। ਕਈ ਵਾਰ ਮੱਛਰਾਂ ਦਾ ਮੌਸਮ ਹੁੰਦਾ ਵੀ ਬੜੇ ਜ਼ਿਆਦਾ ਆਸੇ-ਪਾਸੇ ਮੱਛਰ ਹੀ ਮੱਛਰ ਨੇ, ਮੀਂਹ ਪੈ ਗਿਆ ਫਿਰ ਮੱਛਰ ਹੀ ਮੱਛਰ ਹੋ ਗਏ। ਉਸ ਸਮੇਂ ਬੱਚੇ ਬਾਹਰ ਖੇਡਦੇ ਨੇ ਤੇ ਉਹ ਜਿਹੜਾ ਆਪਾਂ ਦੀਵਾ ਜਗਾਇਆ ਸੀ ਉਹਦੇ ਵਿੱਚੋਂ ਥੋੜ੍ਹਾ ਘਿਓ ਉਹ ਲਾ ਕੇ ਆਪਣੇ ਬੱਚੇ ਦੇ ਸਰੀਰ 'ਤੇ ਲਾ ਦਿਓ, ਤੁਹਾਡੇ ਬੱਚੇ ਦੇ ਨੇੜੇ ਮੱਛਰ ਭਟਕੇਗਾ ਵੀ ਨਹੀਂ। ਕਈ ਵਾਰ ਕੀ ਹੁੰਦਾ ਵੀ ਆਪਾਂ ਨੂੰ ਕੋਈ ਕੰਮ ਕਰਦਿਆਂ ਜਾਂ ਤੁਰਦਿਆਂ ਫਿਰਦਿਆਂ ਕੋਈ ਨਾ ਕੋਈ ਸੱਟ ਵੱਜ ਜਾਂਦੀ ਹੈ। ਸੱਟ ਵੱਜਣ ਦੇ ਨਾਲ ਫਿਰ ਆਪਾਂ ਨੂੰ ਨਾ ਸੋਜ ਆ ਜਾਂਦੀ ਹੈ, ਜਿਵੇਂ ਗਿੱਟਾ ਮੁੜ ਗਿਆ, ਪੈਰ ਜਾਂ ਹੱਥ 'ਤੇ ਕਿਤੇ ਵੀ ਤੇ ਸੋਜ ਆ ਜਾਂਦੀ ਹੈ। ਉਸ ਸਮੇਂ ਇਹ ਕਪੂਰ ਤੇ ਘਿਓ ਦਾ ਜਿਹੜੀ ਸਮੱਗਰੀ ਬਚਦੀ ਏ ਤੇ ਉਹਨੂੰ ਤੁਸੀਂ ਭਾਵੇਂ ਜਿਹੜਾ ਜਿਹੜਾ ਆਪਾਂ ਲਾਇਆ ਦੀਵਾ ਤੇ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਬੁਝ ਗਿਆ, ਜਿਹੜਾ ਘਿਓ ਤੇ ਕਪੂਰ ਹੈ ਨਾ ਉਹਨੂੰ ਕਿਸੇ ਡੱਬੇ 'ਚ ਪਾ ਕੇ ਵੀ ਰੱਖ ਸਕਦੇ ਹੋ। ਜਦੋਂ ਸੋਜ ਹੋ ਗਈ ਨਾ ਤੇ ਉਹਦੇ ਉੱਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਲਾ ਦਿਓ। ਇਹ ਜੇ ਤੁਸੀਂ ਲਾਓਗੇ ਤੇ ਇਹਦੇ ਨਾਲ ਸੋਜ ਘੱਟ ਹੋ ਜਾਏਗੀ। ਜੇਕਰ ਗਾਂ ਦੇ ਘਿਓ ਦਾ ਜੇ ਦੀਵਾ ਲਾਉਂਦੇ ਹੋ, ਵਿੱਚ ਕਪੂਰ ਪਾਉਂਦੇ ਹੋ ਤੇ ਇਹ ਸੋਜ ਵਾਲੀ ਥਾਂ ਤੇ ਲਾ ਕੇ ਉੱਤੇ ਕੱਪੜਾ ਬੰਨ੍ਹ ਦਿਓ, ਸਵੇਰ ਤੱਕ ਸੋਜ ਵੀ ਉਤਰ ਜੇਗੀ ਤੇ ਜਿਹੜੀ ਪੀੜ ਹੁੰਦੀ ਸੀ ਨਾ ਉਹਦੇ ਤੋਂ ਵੀ ਤੁਹਾਨੂੰ ਰਾਹਤ ਮਿਲ ਜੇਗੀ। ਸਿਰ ਦਰਦ ਜਾਂ ਫਿਰ ਮਾਈਗ੍ਰੇਨ ਨੂੰ ਦੂਰ ਕਰਨ ਲਈ ਕਪੂਰ ਅਤੇ ਘਿਓ ਦਾ ਮਿਸ਼ਰਣ ਬੜਾ ਜ਼ਿਆਦਾ ਲਾਭਕਾਰੀ ਹੈ। ਇਹਦੇ ਲਈ ਤੁਸੀਂ ਕਪੂਰ ਤੇ ਘਿਓ ਨੂੰ ਚੰਗੀ ਤਰ੍ਹਾਂ ਜਦੋਂ ਦੀਵਾ ਲਾਉਣਾ, ਉਸ ਤੋਂ ਬਾਅਦ ਜਿਹੜਾ ਬਚਦਾ ਉਹਨੂੰ ਇੱਕ ਡੱਬੇ 'ਚ ਪਾ ਕੇ ਰੱਖ ਲਓ। ਜਦੋਂ ਵੀ ਜਿਹਨੂੰ ਵੀ ਮਾਈਗ੍ਰੇਨ ਦੀ ਦਿੱਕਤ ਹੈ ਉਹ ਆਪਣੇ ਮੱਥੇ 'ਤੇ ਇਸ ਚੀਜ਼ ਦਾ ਲੇਪ ਕਰੋ। ਇਹਦੇ ਨਾਲ ਵੀ ਤੁਹਾਡੇ ਸਿਰ ਨੂੰ ਬਹੁਤ ਛੇਤੀ ਆਰਾਮ ਮਿਲੇਗਾ ਅਤੇ ਇਹਦੇ ਨਾਲ ਮਸਲਸ ਨੇ ਨਾ ਜਿਹੜੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ ਬੜਾ ਆਰਾਮ ਮਿਲੇਗਾ। ਜਿਨ੍ਹਾਂ ਦੇ ਮੋਢੇ ਬੜੇ ਜ਼ਿਆਦਾ ਦੁਖਦੇ ਨੇ ਉਹ ਹਲਕਾ ਹਲਕਾ ਕੋਸਾ ਕਰਕੇ ਇਹਨੂੰ ਉਸ 'ਤੇ ਲਗਾਓ, ਤੁਹਾਨੂੰ ਬੜੀ ਛੇਤੀ ਆਰਾਮ ਮਿਲੇਗਾ। ਆਪਣੇ ਵਿੱਚੋਂ ਨਾ ਕੁਝ ਜਣਿਆਂ ਨੂੰ ਆਪਣੇ ਸਕਿਨ ਨੂੰ ਲੈ ਕੇ, ਆਪਣੀ ਤਵਚਾ ਨੂੰ ਲੈ ਕੇ, ਮੂੰਹ ਨੂੰ ਲੈ ਕੇ ਨਾ ਬੜੀਆਂ ਜ਼ਿਆਦੀਆਂ ਪਰੇਸ਼ਾਨੀਆਂ ਰਹਿੰਦੀਆਂ ਨੇ ਵੀ ਰੋਜ਼ ਕੋਈ ਨਾ ਕੋਈ ਦਾਣਾ, ਕੋਈ ਨਾ ਕੋਈ ਆਪਣੇ ਪਿੰਪਲ ਤੇ ਕੋਈ ਨਾ ਕੋਈ ਮੂੰਹ 'ਤੇ ਕੁਝ ਹੋਇਆ ਹੀ ਰਹਿੰਦਾ। ਉਹਨਾਂ ਨੂੰ ਆਪਣੇ ਮੂੰਹ 'ਤੇ ਇਹ ਜ਼ਰੂਰ ਵਰਤਣਾ ਚਾਹੀਦਾ। ਜਦੋਂ ਤੁਸੀਂ ਐਵੇਂ ਮੂੰਹ 'ਤੇ ਰੋਜ਼ਾਨਾ ਲਾਓਗੇ ਤੇ ਇਹਦੇ ਨਾਲ ਤੁਹਾਨੂੰ ਬੜੀ ਛੇਤੀ ਛੁਟਕਾਰਾ ਮਿਲ ਜੇਗਾ। ਪਰ ਜੇਕਰ ਹੋ ਸਕੇ ਤੇ ਘਿਓ ਗਾਂ ਦਾ ਜਿਹੜੇ ਦੁੱਧ ਦਾ ਆਪਾਂ ਬਣਾਉਂਦੇ ਹਾਂ ਨਾ ਉਹ ਹੋਵੇ ਤੇ ਵਿੱਚ ਸਿਰਫ ਜਦੋਂ ਤੁਸੀਂ ਆਪ ਐਵੇਂ ਆ ਵੀ ਮੂੰਹ 'ਤੇ ਆਪਣਾ ਵਰਤਣਾ ਤੇ ਉਦੋਂ ਕਪੂਰ ਦੀ ਸਿਰਫ ਇੱਕ ਚੂੰਡੀ ਹੋਈ ਵਿੱਚ ਪਾਇਆ ਜੇ। ਇਹ ਤੋਂ ਬਾਅਦ ਜਿਹੜਾ ਇਹ ਘਿਓ ਨੂੰ ਹਲਕੇ ਹਲਕੇ ਮਸਾਜ ਕਰਿਆ ਜੇ, ਇਹਨੂੰ ਸਾਰੀ ਰਾਤ ਲੱਗਾ ਰਹਿਣ ਦਿਓ। ਫਿਰ ਸਵੇਰੇ ਉੱਠ ਕੇ ਗੁਣਗੁਣੇ ਜਿਹੇ ਪਾਣੀ ਨਾਲ ਤੁਸੀਂ ਮੂੰਹ ਧੋ ਲਿਓ। ਕੁਝ ਹੀ ਸਮੇਂ ਬਾਅਦ ਤੁਹਾਡੇ ਮੁਖ ਤੋਂ ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।
ਪਹਿਲੇ ਲੋਕ ਬੜੇ ਜ਼ਿਆਦਾ ਸਿਆਣੇ ਤੇ ਸਮਝਦਾਰ ਸਨ, ਭਾਵੇਂ ਆਪਣੇ ਨਾਲੋਂ ਘੱਟ ਪੜ੍ਹੇ ਲਿਖੇ ਸਨ, ਪਰ ਉਹ ਬਹੁਤ ਸਾਰੀ ਚੀਜ਼ਾਂ ਦੀ ਜਾਣਕਾਰੀ ਆਪਣੇ ਨਾਲੋਂ ਵੱਧ ਰੱਖਦੇ ਸਨ। ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਰਮ ਦੇ ਨਾਲ ਤਾਂ ਜੋੜਦੇ ਸੀ ਵੀ ਲੋਕੀ ਇਹਨਾਂ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਅਪਣਾ ਸਕਣ ਅਤੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਣ। ਪਰ ਆਪਾਂ ਅੱਜ ਇਹਨਾਂ ਚੀਜ਼ਾਂ ਨੂੰ ਸਿਰਫ ਵਹਿਮ ਭਰਮ ਮੰਨ ਕੇ ਤੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਪਰ ਜੇਕਰ ਇਹਨਾਂ ਚੀਜ਼ਾਂ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਇਕੱਠੀ ਕਰੀਏ ਨਾ, ਤਾਂ ਆਪਣੇ ਸਿਆਣਿਆਂ ਨੇ ਆਪਣੇ ਝੋਲੀ 'ਚ ਬੜਾ ਵੱਡਾ ਖਜ਼ਾਨਾ ਪਾਇਆ। ਸਿਰਫ ਵਹਿਮ ਨਾਲ ਜੋੜ ਕੇ ਜਦੋਂ ਆਪਾਂ ਦੇਖਦੇ ਹਾਂ ਤੇ ਐਵੇਂ ਲੱਗਦਾ ਇਹ ਚੀਜ਼ਾਂ ਵਿਅਰਥ ਨੇ, ਇਹਨਾਂ ਦਾ ਕੋਈ ਮਾਇਨੇ ਨਹੀਂ ਹੈਗੇ। ਪਰ ਜਦੋਂ ਇਹਨਾਂ ਨੂੰ ਆਪਾਂ ਆਪਣੀ ਜ਼ਿੰਦਗੀ 'ਚ ਅਪਣਾਵਾਂਗੇ ਨਾ, ਤੇ ਇਹ ਕਿਸੇ ਖਜ਼ਾਨੇ ਨਾਲੋਂ ਘੱਟ ਨਹੀਂ। ਜਿਵੇਂ ਸਿਆਲ ਆਉਂਦੇ ਆ ਜਾਂ ਫਿਰ ਗਰਮੀਆਂ ਆਉਂਦੀਆਂ, ਤੇ ਕਈ ਵਾਰ ਕੀ ਹੁੰਦਾ ਹੈ ਵੀ ਆਪਣੀਆਂ ਨੇ ਅੱਡੀਆਂ ਜਿਹੜੀਆਂ ਨੇ ਹੱਥ ਉਹ ਪਾਟਣ ਲੱਗ ਜਾਂਦੇ ਨੇ ਤੇ ਉਹ ਬੜੇ ਜ਼ਿਆਦਾ ਭੈੜੇ ਲੱਗਦੇ ਨੇ ਤੇ ਦਰਦ ਵੀ ਬਹੁਤ ਹੁੰਦਾ। ਐਵੇਂ ਦੇ ਸਮੇਂ ਵੀ ਤੁਸੀਂ ਇੱਕ ਕਪੂਰ ਤੇ ਘਿਓ ਦਾ ਜਿਹੜਾ ਮਿਸ਼ਰਣ ਆ ਨਾ, ਇਹਨੂੰ ਲਗਾਇਓ, ਬੜੀ ਛੇਤੀ ਤੁਹਾਨੂੰ ਰਾਹਤ ਮਿਲ ਜੇਗੀ। ਪਰ ਇਹਦਾ ਜਦੋਂ ਤੁਸੀਂ ਦੀਵਾ ਜਗਾਉਣਾ ਤੇ ਇੱਕ ਗੋਲੀ ਜਾਂ ਫਿਰ ਇੱਕ ਟਿੱਕੀ ਕਪੂਰ ਦੀ ਵਿੱਚ ਪਾਇਆ ਜੇ। ਇਹਦੇ ਨਾਲ ਜਿਹੜਾ ਹੋ ਸਕੇ ਤਾਂ ਵਿਟਾਮਿਨ ਈ ਦਾ ਇੱਕ ਹਰੇ ਰੰਗ ਦਾ ਕੈਪਸੂਲ ਆਉਂਦਾ, ਉਹ ਵਿੱਚ ਪਾ ਲਿਆ ਜੇ। ਇਹ ਮਿਸ਼ਰਣ ਤੋਂ ਜਦੋਂ ਬਣ ਜੇ, ਉਸ ਤੋਂ ਬਾਅਦ ਦੀਵੇ ਨੂੰ ਥੱਲੇ ਜਦੋਂ ਬੁੱਝ ਗਿਆ, ਉਹ ਸਮੱਗਰੀ ਕੱਢ ਲਈ, ਉਸ ਤੋਂ ਬਾਅਦ ਤੁਸੀਂ ਥੱਲੇ ਲਾਹ ਕੇ ਫਿਰ ਉਹ ਵਿਟਾਮਿਨ ਈ ਦਾ ਕੈਪਸੂਲ ਪਾਉਣਾ। ਇਹਦੇ ਨਾਲ ਜਿਹੜੇ ਹੱਥ ਨੇ ਉਸ 'ਤੇ ਲਗਾਇਓ, ਅੱਡੀਆਂ ਫਟੀਆਂ ਨੇ ਉਸ 'ਤੇ ਲਗਾਇਓ। ਕਈ ਵਾਰ ਚੀਰ ਪੈ ਜਾਂਦੇ ਨੇ ਵੱਡੇ ਵੱਡੇ, ਤਾਂ ਉਹ ਵੀ ਇਸ ਦੇ ਨਾਲ ਬੜੀ ਛੇਤੀ ਭਰ ਜਾਣਗੇ। ਜੇ ਸਿਰ ਦਰਦ ਹੋਵੇ ਨਾ, ਤਾਂ ਤਾਂ ਵੀ ਇਹਨੂੰ ਥੋੜ੍ਹੀ ਦੇਰ ਲੇਪ ਕਰਕੇ, ਅੱਖਾਂ ਬੰਦ ਕਰਕੇ, ਅੱਖਾਂ 'ਤੇ ਕੋਈ ਵੀ ਕੱਪੜਾ ਨਾ ਗਿੱਲਾ ਕਰਕੇ ਤੇ ਅੱਖਾਂ 'ਤੇ ਰੱਖ ਕੇ ਤੇ ਜਿਹੜਾ ਮੱਥਾ ਹੈ ਇੱਥੇ ਇਹ ਮਿਸ਼ਰਣ ਲਾ ਲਿਓ। ਤੁਸੀਂ ਦੇਖਿਓ ਕੁਝ ਹੀ ਸਮੇਂ ਵਿੱਚ ਤੁਹਾਡੇ ਸਿਰ ਦਰਦ ਨੂੰ ਬਿਲਕੁਲ ਆਰਾਮ ਮਿਲ ਜੇਗਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਜੇਕਰ ਜ਼ਿੰਦਗੀ 'ਚ ਅਪਣਾ ਲੈਂਦੇ ਆ ਨਾ, ਤਾਂ ਸਾਰੇ ਦੁੱਖ ਦਲਿੱਦਰ ਜ਼ਿੰਦਗੀ 'ਚੋਂ ਦੂਰ ਹੋ ਜਾਣਗੇ। ਫਿਰ ਆਓ ਨਵੇਂ ਸਾਲ 'ਤੇ ਆਪਾਂ ਵੀ ਇਹ ਚੀਜ਼ ਨੂੰ ਸਾੜ ਦਈਏ। ਆਪਣੇ ਘਰੋਂ ਈਰਖਾ, ਵੈਰ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਵੀ ਨਾਲ ਆਪਣੇ ਜਿਹੜਾ ਚੁੱਲ੍ਹਾ ਹੈ ਉਹਦੇ ਵਿੱਚ ਸਾੜ ਦਈਏ। ਪਿਆਰ ਤੇ ਏਕਤਾ ਇਹ ਆਪਣੇ ਘਰ ਵਾਸ ਕਰੀਏ।